ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਸ਼ਹਿਰ ਵੀਡੀਓ ਲੱਗੇ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ,
ਨਾਗ ਦਿਖਾਉਣੇ ਆ।
ਇੱਕ ਬਿਲਕੁਲ ਤਾਜੀ ਸੂਈ ਵੈੜ ਤੇ ਇੱਕ ਨੀਲੀ ਦਾ ਨਗੀਨਾ ਬਹੁਤ ਹੀ ਟੌਪ ਕੁਆਲਿਟੀ ਦਾ ਲਿਆ ਬਾਈ ਸੋਨੂੰ ਕੱਢ ਕੇ।
ਸ਼ੀਸ਼ਾ ਹੀ ਅੱਖ ਵੇਖੋ ਭਾਈ, ਸ਼ੀਸ਼ਾ ਹੀ ਆ।
ਹੂੰ, ਬਹੁਤ ਹੀ
ਠੀਕ ਹੈ, ਠੀਕ ਹੈ ਜੀ।
ਅੱਖ 'ਚ ਭਾਵੇਂ ਬੰਦਾ ਖਲੋ ਕੇ ਪੱਗ ਬੰਨ ਲੇ,
ਖੂਬਸੂਰਤ। ਹੂੰ
ਠੀਕ ਹੈ, ਠੀਕ ਹੈ ਜੀ।
ਸ਼ੀਸ਼ੇ ਵਰਗੀ ਅੱਖ ਆ ਵੇਖ ਬਿੱਲੀ।
ਲਓ ਜੀ, ਚੈੱਕ ਕਰ ਸਕਦੇ ਟੇਢਾ ਕੱਟ ਤੇ ਮਣਕੀ ਅੱਖ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਈ, ਵਧੀਆ।
ਇਹ ਕਿੱਥੋਂ ਲਿਆਂਦਾ ਨਗੀਨਾ ਕੱਢ ਕੇ?
ਇਹ ਆਪੇ ਬਾਬੇ ਸ਼ਹੀਦਾਂ ਨੇ ਦੇਤਾ, ਚਲੋ ਜਿੰਨਾ ਵੇਚਣਾ ਉਹਨਾਂ ਵੇਚਤੀ ਆ, ਸਾਨੂੰ ਦੇਤਾ ਬਾਬੇ ਸ਼ਹੀਦਾਂ ਨੇ।
ਅੱਛਾ ਜੀ,
ਚਮੜੀ ਦੇ ਵੇਖੋ, ਇੱਧਰ ਦੇਖੋ ਸਹੀ, ਆ ਵੇਖੋ
ਠੀਕ ਹੈ, ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ, ਚੈੱਕ ਕਰੋ ਐ।
ਕੁੜੀ ਆ, ਵੇਖ ਐ ਕੁੜੀ ਸਰੀਰ ਹੈ ਜਿੱਦਾਂ ਨਾ ਉੱਤੇ ਚੁੰਨੀ ਪਾਈ ਹੁੰਦੀ ਆ, ਵੇਖੋ ਇਹ
ਹੂੰ
ਠੀਕ ਹੈ, ਠੀਕ ਹੈ ਜੀ,
ਵੇਖੋ। ਬਈ ਇਹ ਨਹੀਂ ਕਿੱਥੋਂ ਜਿੱਥੋਂ ਮਰਜ਼ੀ ਚੁੰਨੀ ਭਰ ਲਓ, ਨਹੀਂ ਤਾਂ ਡੰਗਰ ਦੀ ਚੁੰਡੀ ਨਹੀਂ ਭਰੀ ਜਾਂਦੀ ਇਦਾਂ ਦੀ।
ਸਹੀ ਗੱਲ ਹੈ ਜੀ। ਤੇ ਬਾਈ ਜੀ ਆਪਣਾ ਇੱਕ ਨਾ ਐਡਰੈਸ ਦੱਸ ਦਿਓ, ਨਾਮ ਤੇ ਐਡਰੈਸ।
ਚੁੰਡੀ ਵੇਖੋ ਦਰਦ ਬਣਾਉਂਦੀ ਜੀ ਉਦਾਂ ਇਹ। ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ ਜੀ।
ਹਾਂਜੀ,
ਤੇ ਹੁਣ ਦੱਸਿਓ ਬਾਈ, ਇਹ ਗੱਭਣ ਕਿਵੇਂ ਆ?
ਇਹ ਭਾਈ ਦਸ ਦਿਨ ਖੜਦੀ ਜੇ, ਦਸ ਅੱਠ ਲੈ ਜੇ, ਦਸ ਲੈ ਜੇ, ਬਾਰਾਂ ਲੈ ਜੇ।
ਅੱਛਾ ਜੀ, ਠੀਕ ਆ।
ਹਾਂ, ਸੂਆ ਦੂਜਾ।
ਸੂਆ? ਲਓ ਜੀ, ਦੂਸਰਾ ਸੂਆ ਤੇ ਨੀਲੀ ਰਾਵੀ ਦੀ ਪਿਓਰ ਆ ਗਈ ਆ। ਕਿੰਨੇ ਕੁ ਦੁੱਧ ਵਾਲੀ ਆ ਭਾਜੀ?
ਇਹ ਭਾਈ ਦਸ ਕਿਲੋ, ਨੌ ਦਸ ਕਿਲੋ ਕੱਢਦੀ ਦੀ ਦੁੱਧ। ਇਹਦੀ ਪਹਿਲੇ ਸੂਏ ਦੀ ਕੱਟੀ ਆ, ਹੁਣ ਵੀ ਇਹਦੇ ਕੱਟੀ ਦੋਗੀ ਜੇ।
ਠੀਕ ਹੈ ਜੀ। ਅੱਛਾ ਜੀ,
ਹਾਂ, ਇਦਾਂ ਦੀ ਸੇਮ ਇਹੋ ਚੀਜ਼ ਹੋਈ।
ਅੱਛਾ ਜੀ।
ਹਾਂ,
ਲਓ ਜੀ, ਪਤਲੇ ਚੰਮ ਵਾਲੀ ਆ ਗਈ ਜੇ, ਸਿੰਗਲ ਹੱਡੀ ਤੇ ਦਸ ਕੁ ਲੀਟਰ ਜਿਹੜਾ ਦੁੱਧ ਦਾ ਰਿਕਾਰਡ ਪਾਈ ਹੋਣੀ ਦੱਸਦੇ ਆ। ਬਾਕੀ ਢਿੱਲਾ ਢੁੱਲਾ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਇਹ ਭਾਈ ਬਾਨਾ ਝੋਟੀ ਇਹਦੇ।
ਤੇ ਢਿੱਲਾਂ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਤੇ ਥਣ ਵੀ ਐਨ ਕੱਲਾ ਕੱਲਾ ਤੇ ਨੋਕ ਵਾਲਾ ਥਣ ਲੱਗਾ ਪਿਆ ਵਾ।
ਆਹ ਵੇਖੋ, ਮਗਰ ਲਿਆਓ ਮੜਾ, ਵੇਖੋ ਇਹ ਪੂਰੀ ਬਾਨਾ ਮੱਝ ਨੇ। ਵੇਖੋ ਥਾਣ ਵੇਖੋ ਕਿੱਡੀ ਦਿੱਲੀ ਬਿਰਲੇ ਲਗਾਏ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਸਾਰੀਆਂ ਕਵਰ ਕਰੂਗੀ ਕਰਮ ਵਾਲੀ ਤੇ ਥਣ ਵੀ ਸਪੈਸ਼ਲ ਲੱਗਾ ਵਾ ਤੇ ਫੇਸ।
ਹਾਂ, ਅਗਲੇ ਬੰਨੇ ਵੇਖੋ ਐ ਵਧੀਆ ਜੀ। ਅੱਖ ਬਿੱਲੀਆਂ ਵੇਖੋ, ਅੱਖਾਂ ਕਿੰਨੀਆਂ ਸੋਹਣੀਆਂ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸਪੈਸ਼ਲ ਥਣ ਲੱਗਾ ਭਾਈ ਕਹਿੰਦਾ ਕਿ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ ਗਈ ਤੇ ਸਿੰਘ ਸੁੰਗ।
ਭਾਈ ਚਵਾਈ ਇੱਕ ਨੰਬਰ ਦੀ, ਭੋਲੀ ਨੂੰ ਵਰਗੀ ਆ ਵੇਖੋ।
ਅੱਛਾ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਭਾਈ ਇਹਦਾ ਪੈਂਹਠ ਹਜ਼ਾਰ ਜੀ।
ਅੱਛਾ ਜੀ।
ਹਾਂਜੀ,
ਹਾਂ, ਨਹੀਂ ਕਿ ਜਾਂ ਕਰ ਦਈਏ ਜਾਇਜ਼, ਹੋਰ ਛੱਡ ਦਈਏ ਯਾਰ, ਹਜ਼ਾਰ ਛੱਡ ਦਈਏ।
ਤਰੇਹਠ ਦੀ ਦੇ ਦਈਏ, ਦਸ ਜੱਗੇ ਵੀ ਦੋ, ਬਾਹਠ ਹਜ਼ਾਰ ਦੀ ਭਾਈ ਹਾਂ ਨਹੀਂ ਦੇਵਾਂਗੇ।
ਲਓ ਜੀ, ਬਾਹਠ ਹਜ਼ਾਰ ਦੀ ਗੱਭਣ ਤਿਆਰ, ਬਿਲਕੁਲ ਨਾਰਮਲ ਵੇਟ।
ਹਾਂ, ਇਹ ਪੂਰੀ ਯਾਦਗਾਰ ਬਰੀਕੀਆਂ ਪੂਰੀ ਵਧੀਆ, ਇਹ ਨਹੀਂ ਆਮ ਮੱਝ, ਸਾਰੀ ਨੀਲੀ ਦੀ ਪਿਓਰ।
ਤੇ ਇਹੋ ਜਿਹਾ ਮਾਲ ਤੁਹਾਨੂੰ ਸੋਨੂ ਦੇ ਅੱਡੇ ਤੋਂ ਮਿਲਣਾ, ਚੈੱਕ ਕਰ ਸਕਦੇ।
ਵੇਖੋ ਵੇਖੋ।
ਬਾਕੀ ਬਿਲਕੁਲ ਛੋਟੇ ਛੋਟੇ ਭਾਅ ਹੁੰਦੇ ਆ ਵੀਰ ਦੇ ਤੇ ਨਿਸ਼ਾਨੀਆਂ ਵੀ ਸਾਰੀਆਂ ਕਵਰ ਕਰਦੀ, ਸੂਲ ਤੱਕ ਹੀ ਨਿਸ਼ਾਨੀਆਂ ਕਵਰ ਕਰਦੀ ਕਰਮ ਵਾਲੀ।
ਹਾਂ,
ਕਰੋ ਜੀ ਫੇਸ ਕੁਆਲਿਟੀ ਚੈੱਕ। ਤੇ ਦੂਜੇ ਨੰਬਰ ਤੇ ਬਾਈ ਨੇ ਡਰਮ ਬੱਧਾ ਦੁੱਧ ਦਾ। ਇਹ ਬਾਈ ਕਿਵੇਂ ਆ ਵੈੜ?
ਇਹ ਵੈੜ ਵੀਰ ਜੀ ਸੂਈ ਤੀਜਾ ਸੂਆ,
ਅੱਛਾ ਜੀ,
ਇਹ ਖੁੱਲੀ ਰਹੀ ਹੈ, ਰੱਸਾ ਜਿਹਾ ਮੈਂ ਪਾਇਆ ਇਸ ਹਿਸਾਬ ਨਾਲ ਫਾਰਮ ਚੋਂ ਲਈ ਆ।
ਠੀਕ ਹੈ ਜੀ। ਅੱਛਾ ਜੀ,
ਤੇ ਇਹ ਦੁੱਧ ਪੰਜੀ ਤੋਂ ਪਲੱਸ ਗਈ ਜੇ।
ਠੀਕ ਹੈ, ਠੀਕ ਹੈ।
ਹਾਂ, ਇਹਨੂੰ ਇਹ ਪਰਸੋਂ ਦੀ, ਇਹ ਕੱਲ ਸੂਈ ਜੇ ਸਵੇਰੇ ਸਵੇਰੇ, ਕੱਲ੍ਹ ਦੀ ਸੂਈ।
ਅੱਛਾ ਜੀ,
ਰੱਸੀ ਵੀ ਲੱਤ ਨੂੰ ਬਈ ਉਹਦਾ ਗਿੱਲਾ ਨਰਮ ਨਾਲ ਯਾਰ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਤਾਜ਼ਾ ਵਾ ਇਹ।
ਆਹ ਵੇਖੋ ਬਾਹਰੋਂ ਨਰਮ। ਹਾਂ, ਵੱਛੀ ਭਾਜੀ
ਬੱਚਾ ਵੱਛੀ ਆ ਗਈ। ਲਓ ਜੀ,
ਹਾਂ।
ਵੇਖੋ, ਟੀਕਾ ਨਾ ਟੌਪ ਦਾ ਇਹਨੂੰ ਭਰਾਇਆ, ਬਹੁਤਾ ਵਧੀਆ।
ਫੀਮੇਲ ਕਾਫ। ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਸੀਮਾ ਦਾ ਪਿੱਛੇ ਇਹ ਵੀ ਤੁਹਾਨੂੰ ਡਬਲ ਡਬਲ ਫਾਇਦਾ ਵਾ।
ਹਾਂ,
ਤੇ ਖੋਲੋ ਬਾਈ ਜੀ ਵੈੜ, ਫਿਰ ਤੋੜ ਕੇ ਦਿਖਾਈਏ ਜਰਾ।
ਰੋ
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਤਾਜੀ ਸੂਣ ਦੇ ਕਰਕੇ ਚਲੋ ਥੋੜਾ ਜਿਹਾ।
ਤਿੰਨ ਟਾਈਮ ਭਾਜੀ ਚਵਾਈ ਕਰਦੇ ਜੀ, ਹਿਸਾਬ ਲਾ ਲਓ ਤਿੰਨ ਟਾਈਮ ਚਵਾਈ ਹੁੰਦੀ ਜੀ ਇਹਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਤਿੰਨ ਟਾਈਮ ਚਵਾਈ ਹੋਣ ਵਾਲੀ ਵਹਿੜ ਆ।
ਹਾਂ,
ਬਾਕੀ ਨਾੜਾਂ ਨੂੜਾ ਲਓ ਤੇ ਬਹੁਤ ਹੀ ਜ਼ਿਆਦਾ ਹਵਾਨੇ ਦੇ ਜਾਲ ਹੀ ਵਿਛਿਆ ਪਿਆ ਵਾ। ਇਹ ਵੀ ਕੋਈ ਵੀਰ ਭਰਾ ਚਲੋ ਸਾਂਭਣ ਵਾਲਾ ਲਈ ਤੇ ਦੁੱਧ।
ਸਵੇਰੇ ਇੱਕ ਨਾ ਪੰਜ ਵਜੇ ਮੈਂ ਚੋਈ ਜੇ, ਪੌਣੇ ਕੁ ਪੰਜ ਵਜੇ ਸਵੇਰੇ ਮੈਂ ਚੋਈ ਆ ਡਿੰਗਣ ਦੀ।
ਅੱਛਾ ਜੀ, ਠੀਕ ਆ।
ਹੁਣ ਫੇਰ ਇੱਕ ਨਾ ਚਵਾਈ ਕਰਾ ਦਿੰਦੇ ਦੀ, ਇੱਕ ਨਾ ਹੁਣ ਫੇਰ ਚਵਾਈ ਕਰਾ।
ਅੱਛਾ ਜੀ,
ਤਿੰਨ ਟਾਈਮ ਚੋਂਦੇ ਆਉਂਦੇ, ਮਤਲਬ ਤਿੰਨ ਟਾਈਮ ਚੋਂਦੇ ਨੂੰ।
ਠੀਕ ਆ, ਠੀਕ ਆ।
ਹਾਂ ਹਾਂਜੀ,
ਫਰਿੱਜ ਹੀ ਆ ਗਏ ਰੇ। ਲਓ ਜੀ, ਜਦੋਂ ਕੋਈ ਪ੍ਰਾਹੁਣਾ ਆ ਜਾਏ ਤਾਂ ਉਦੋਂ।
ਫਰਿੱਜ ਤੇ ਭਾਈ ਇਹਦੀ ਆਪਣੀ ਜਗ੍ਹਾ ਹੈਗੀ ਨਾ, ਉਹਦੇ ਹੈਗੀ ਆ।
ਹਾਂਜੀ,
ਮੰਨ ਲਓ ਇਹ ਉਹਦਾ ਤਿੰਨ ਟਾਈਮ ਦੁੱਧ ਦੇ ਹਿਸਾਬ ਦੇ ਨਾਲ ਤਿੰਨ ਟਾਈਮ।
ਨਹੀਂ ਬਿਲਕੁਲ ਬਿਲਕੁਲ ਜੀ।
ਹਾਂ,
ਅਜੇ ਬਾਈ
ਦੁੱਧ ਬੜਾ।
ਤਿੰਨ ਟਾਈਮ ਚਵਾਈ ਕਰਦੇ ਇਹਦੀ।
ਨੇ ਪੰਜ ਵਜੇ ਪੰਜ ਵਜੇ।
ਮੰਨ ਲਓ ਜਿੱਦਣ ਹੁਣ ਮੰਨ ਲਓ ਹੁਣ ਸੂਈ ਵੇਲੋ ਤਾਜੀ ਆ, ਸੂਈ ਕਾਹਦੀ ਸੂਈ ਹੈ ਯਾਰ,
ਲੱਪਾ ਲੁੱਪਾ
ਅੱਛਾ ਜੀ, ਠੀਕ ਹੈ, ਠੀਕ ਹੈ,
ਉਹਦਾ ਮੱਛੀ ਨੇ ਜਾਨ ਕਰਤੀ ਗਾਂ ਦੀ ਇੱਕ।
ਲਾਇਆ।
ਠੀਕ ਹੈ, ਠੀਕ ਹੈ ਜੀ।
ਲਾਗੇ ਮਾਰ ਕੇ ਮੈਂ ਕੈਮਰਾ ਮਾਰ ਕੇ ਵੇਖੋ,
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਜਿਹੜੀ ਤਾਜ਼ੀ ਸੂਈ ਆ।
ਬੱਚੀ ਵੇਖੋ ਕਿੰਨੀ ਸੋਹਣੀ ਮਗਰ, ਕਿੰਨੀ ਪਿਆਰੀ ਏ।
ਇਹ ਮਰਾਉਣੀਆਂ ਧਾਰਾਂ ਜੀ ਵੀਰ।
ਮਰਾ ਨੇ
ਛੱਡੋ ਛੱਡੋ।
ਲਓ ਜੀ, ਲਾਈਵ ਹੀ ਆਪਾਂ ਧਾਰਾਂ ਧੂਰਾਂ ਮਰਾ ਕੇ ਦਿਖਾਉਂਦੇ ਆ ਤੇ ਪਿੱਛੇ ਜਿਹੜਾ ਫੀਮੇਲ ਕਾਫ ਜਿਹੜਾ ਬਹੁਤ ਹੀ ਚੰਗੇ ਸੀਮਨ ਦਾ ਆ ਗਿਆ ਵਾ।
ਹਾਏ ਲੱਤ ਨੂੰ ਰੱਸੀ ਪਾਈ ਉਹਦਾ ਘਰ ਦੀ ਰੱਸੀ।
ਬਾਕੀ ਚਲੋ ਵੀਰ ਭਰਾ ਸਾਰੇ ਸਿਆਣੇ ਆ ਕਿ ਕਿਹੜੇ ਸੀਮਨ ਦੀ ਹੋ ਸਕਦੀ ਆ।
ਜੱਗੇ ਵੀ ਦੁੱਧ ਦੇ ਡੱਕੇ ਲਾ ਦੂਏ।
ਅੱਛਾ ਜੀ,
ਤਿੰਨ ਟਾਈਮ ਦੀ ਚਵਾਈ ਕਰਨੀ ਪੈਣੀ, ਸਿਰਫ ਦੋ ਚਾਰ ਦਿਨ ਦੀ ਗੱਲ ਹੈ, ਤਿੰਨਾਂ ਤਿੰਨ ਟਾਈਮ ਚੋਣੀ ਪੈਣੀ ਏ।
ਠੀਕ ਹੈ, ਠੀਕ ਆ।
ਤੇ ਮੁੱਲ ਆਪਾਂ ਇਹਦਾ ਕਰ ਦੇਣਾ ਬਿਲਕੁਲ ਛੋਟਾ ਹੀ।
ਅੱਛਾ ਜੀ।
ਹਾਂ
ਲਓ ਜੀ, ਮੁੱਲ ਜਿਹੜਾ ਬਾਈ ਕਹਿੰਦਾ ਕਿ ਬਿਲਕੁਲ ਹੀ ਨਾਰਮਲ ਤੇ ਵੈੜ ਪੱਚੀ ਤੋਂ ਪਲੱਸ ਦੁੱਧ ਵਾਲੀ ਆ।
ਭਾਜੀ, ਉਹ ਵੀਰ ਭਰਾ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਪਤਾ ਹੀ ਆ ਕਿੰਨੇ ਵਾਲੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ
ਇਹ ਨਾ ਥੋੜੀ ਲੱਪਾ ਜਿਹਾ ਲੱਗ ਗਈ ਆ, ਤੁਹਾਨੂੰ ਪਤਾ ਵੱਛੀ ਤਗੜੀ ਦਿੱਤੀ ਇਹਨੇ।
ਹਾਂਜੀ ਹਾਂਜੀ। ਆ ਚਲੋ ਸੂ ਦਾ ਪਸ਼ੂ ਤੁਹਾਨੂੰ ਪਤਾ ਕਿਸੇ ਵੇਲੇ ਲੱਪਾ ਤੇ ਚਲੋ
ਹਾਂ ਯਾਰ ਤੇ ਇਹ ਦੁੱਧ ਚੋਣ ਵੀ ਥੋੜੀ ਜਾ ਜਾਂਦੀ। ਬਾਲਟੀ ਫੜਾ ਜੀ
ਲੈ ਲੈ। ਲਓ ਜੀ, ਪਸਮਾ ਤੇ ਚਵਾ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਹਵਾਨੇ ਦੇ ਨਾੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ। ਲਓ ਜੀ, ਲੱਗ ਗਿਆ ਤੇ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਪਸਮਾ ਤੇ ਚਵਾ।
ਚੁੱਕੀ ਪਰਨਾ ਮਾੜਾ ਜਿਹਾ। ਇੱਧਰੋਂ।
ਮਾਰੀ ਭਾਈ।
ਹਾਂਜੀ,
ਦੂਜੀ ਵਾਰ ਭਾਈ ਚਵਾਈ ਮੈਂ ਕਰਨੀ ਇਹਦੀ ਹੁਣ।
ਠੀਕ ਹੈ, ਠੀਕ ਹੈ। ਲਓ ਜੀ, ਅਗਲੇ ਥਾਂ ਤੇ ਚਵਾਈ ਹੈ, ਬਿਲਕੁਲ ਹੀ ਐ ਗੋਲ ਧਾਰ ਆਉਂਦੀ ਆ ਤੇ ਭੋਲੀ ਚਵਾਈ ਆ।
ਇਹ ਭਾਈ ਵੇਲੋ ਆ ਵੇਲੋ ਕੇਲੇ ਜੇ ਹਿਸਾਬ ਨਾਲ।
ਠੀਕ ਹੈ, ਠੀਕ ਹੈ ਜੀ।
ਇਹ ਤੀਜੀ ਤੀਜੀ ਚੌਥੀ ਚਵਾਈ ਹੋ ਗਈ ਜੀ, ਚੌਥੀ ਪੰਜਵੀਂ ਚਵਾਈ ਜੀ।
ਅੱਛਾ ਜੀ।
ਹਾਂ,
ਲਓ ਜੀ, ਬਿਲਕੁਲ ਜਿਹੜੀ ਨਰਮ ਚਵਾਈ ਆ ਤੇ ਬਾਲਟੀ ਆਉਂਦੀ ਮਿੰਟੋ ਮਿੰਟ ਤਾਂ ਨੂੰ।
ਮਗਰੋਂ ਮਾਰ ਦਈਏ
ਹਾਂਜੀ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ, ਇਹ ਵੀ ਐਨ ਬਿਲਕੁਲ ਹੀ ਸਾਫ਼ ਧਾਰ ਆ ਤੇ ਕੋਲ ਧਾਰ ਆ, ਕੋਈ ਇਹ ਚ ਭੂਰ ਛੱਟਾ ਨਹੀਂ ਜੇ। ਲਓ ਜੀ, ਪੀਪਾ ਰੱਖ ਕੇ ਚੋਣ ਵਾਲੀ ਵਹਿੜ ਆ।
ਭਾਜੀ, ਮੈਂ ਇਹਨਾਂ ਨੂੰ ਕੱਲੀ ਨੂੰ ਰੱਖ ਲਿਆ ਤੇ ਦੁੱਧ ਤੀਹ ਤੀਹ ਕਿਲੋ ਲੱਗ ਜਾ ਕੇ ਪਹੁੰਚ ਚੰਗੀ ਸੇਵਾ ਹੋਈ ਤੇ।
ਅੱਛਾ ਜੀ।
ਹਾਂ, ਪੰਜੀ ਤੋਂ ਪਲੱਸ ਤੇ ਚੋਇਆ ਵੀ ਹੈਗਾ ਕੋਲੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਤੇ ਚਲੋ ਤੀਹ ਪਲੱਸ ਬਾਈ ਕਹਿੰਦਾ ਕਿ ਦੁੱਧ ਪਲੱਸ।
ਆ ਦੂਜੀ ਚਵਾਈ ਦੀ ਹੋ ਗਈ ਸਵੇਰ ਦੀ ਹੁਣ।
ਅੱਛਾ ਜੀ।
ਹਾਂ,
ਠੀਕ ਹੈ ਜੀ।
ਬਾਲਟੀ ਦੇ ਵਿੱਚ ਹੀ ਮਿੰਟ 'ਚ ਭਰ ਦਿੰਦੀ ਹੈ ਤੇ।
ਆਹੋ, ਚਲੋ ਪੋਲੀ ਚਵਾਈ ਤੁਹਾਨੂੰ ਪਤਾ ਫਿਰ। ਲਓ ਜੀ, ਬਾਲਟੀ ਆ ਗਈ ਜੇ ਕੰਢੇ ਉਹ ਕੰਢੀ।
ਹਲੋ ਭਾਈ, ਫੇਰ ਮੈਂ ਕਿਹਾ ਨਾ ਹੀ ਸਾਰੀ ਸਾਫ਼ ਕਰੀਏ ਹਨਾ।
ਠੀਕ ਹੈ, ਠੀਕ ਹੈ।
ਹਾਂ
ਬਾਲਟੀ ਆ ਪੂਰੀ ਐ ਕੰਢਿਓ ਕੰਢੀ ਤੇ ਪਾਸੇ ਭਾਂਡੇ ਚ।
ਭਾਜੀ, ਇੰਨਾ ਇਹਦੋਂ ਸਵੇਰੇ ਮੈਂ ਪੂਰੀ ਭਰ ਕੇ ਇੱਕ ਚੋਈ ਜੇ, ਆ ਦੂਜੀ ਚਵਾਈ ਹੋ ਗਈ ਜੇ ਇਹਦੀ।
ਅੱਛਾ ਜੀ।
ਅਜੇ ਭਾਵੇਂ ਵੀਰ ਮੇਰਾ ਭਾਵੇਂ ਦੋ ਚਵਾਈਆਂ ਹੋਰ ਆਣ ਕੇ ਕਰੇ ਦੀਆਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂ, ਆਹ ਪੰਜਵੀਂ ਛੇਵੀਂ ਚਵਾਈ ਭਾਜੀ ਇਹਦੀ ਅਜੇ ਹੋ ਗਈ ਜੇ।
ਲਓ ਜੀ, ਬਿਲਕੁਲ ਹੀ ਠੰਡੀ ਧੀਰੀ ਆ। ਅੱਛਾ ਜੀ।
ਹਾਂ
ਲਓ ਜੀ, ਦੋ ਵਾਰ ਚਵਾਈ ਕਰ ਲਈ ਹੈ ਬਾਈ ਨੇ, ਭਾਵੇਂ ਦੋ ਡੰਗ ਬਾਈ ਕਹਿੰਦਾ ਕਿ ਹੋਰ ਕਰ ਲਓ।
ਨਹੀਂ ਭਾਜੀ, ਇਹਦੀ ਆ ਛੇਵੀਂ ਪੰਜਵੀਂ ਛੇਵੀਂ ਚਵਾਈ ਹੋ ਗਈ ਆ।
ਅੱਛਾ ਅੱਛਾ, ਨਹੀਂ ਅੱਜ ਦੀ, ਅੱਜ ਦੀ
ਇੱਕ ਤਾਂ ਮੈਂ ਸਵੇਰੇ ਅੜਿੰਗਾਂ ਡਈ ਜੇ।
ਅੱਜ ਦੀ ਦੋ ਵਾਰੀ ਹੋ ਗਈ।
ਅੱਜ ਦੀ।
ਹਾਂ, ਅੱਜ ਦੀ ਦੋਰਾ ਸਵੇਰੇ ਅੜਿੰਗਾਂ ਡਈ ਬੜਾ।
ਅੱਛਾ ਅੱਛਾ।
ਸਵੇਰੇ ਮੈਂ ਤੜਕੇ ਕਰਾ ਚੋਈ ਸਾਢੇ ਚਾਰ ਪੌਣੇ ਪੰਜ ਵਜੇ, ਹੁਣ ਫੇਰ ਚੋਤੀ ਜੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੁਹਾਨੂੰ ਪਤਾ ਇਹਨੂੰ ਗਾਈ ਨੂੰ ਟਾਈਮ ਝੱਲਣਾ ਨਹੀਂ, ਨਾਲੇ ਇਹਦੇ ਨਾਲੇ ਗਾਂ ਵੱਡੀ ਆ, ਇਹ ਤਿੰਨ ਟਾਈਮ ਚੋਣ ਵਾਲੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, ਇਹ ਵੀ ਮੇਲਾ ਲੁੱਟਣ ਵਾਲੀ ਹਿਸਾਬ ਜੇ ਤੇ ਜਿਹੜਾ ਵੀਰ ਭਰਾ ਲੈ ਗਿਆ ਲੈ ਗਿਆ, ਦੁੱਧ ਦਾ ਡਰਾਮੀ ਆ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਭਾਈ ਜਿੰਨਾ ਨੇ ਦੁੱਧ ਕਰਨਾ, ਮੰਨ ਲਓ ਹੁਣ ਵੀ ਦੁੱਧ ਕੋਲ ਚੌਦਾਂ ਤੋਂ ਬਾਹਰ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ ਵਾ।
ਅੱਛਾ ਜੀ।
ਹੁਣ ਇਹਦਾ ਆਪਾਂ ਵੱਟ ਦਈਏ ਸੱਠ ਹਜ਼ਾਰ ਰੁਪਈਆ।
ਸੱਠ।
ਹਾਂ
ਹਾਂ ਨਾ ਕਰੀਏ, ਜਿੱਥੇ ਕਿ ਛੱਡ ਹੀ ਦੇਣੀ ਆ।
ਬਿਲਕੁਲ, ਦੱਸ ਦਿਓ ਤੁਸੀਂ ਜਾਇਜ਼ ਹੀ ਅੱਜ।
ਪੰਜ ਡਾ ਦਈਏ ਅਗਲਾ, ਪੰਜ
ਪੰਜ ਹੀ ਹੋ ਡਾਲੀਏ ਪੰਜਾਹ ਹਜ਼ਾਰ ਦੀ।
ਪੰਜਾਹ ਦੀ।
ਮੇਰਾ ਵੀ ਜਿਹੜਾ ਲੈ ਗਿਆ ਨਾ ਯਾਦ ਹੀ ਕਰੂਗਾ।
ਲਓ ਜੀ, ਪੰਜਾਹ ਹਜ਼ਾਰ ਦੀ ਸੀਲ।
ਹੁਣ ਛੋੜ ਦਾ ਕੰਮ ਹੀ ਜੇ ਬਸ ਪੰਜ ਸੌ ਰੁਪਈਆ ਛੋੜ।
ਠੀਕ ਹੈ, ਠੀਕ ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂ, ਦੁੱਧ ਮੇਰੇ ਘਰੋਂ ਕੋਈ ਤਿੰਨ ਡੰਗ ਚਵਾਈ ਕਰੇ ਚਾਰ ਜਾ ਕੇ ਚੌਦਾਂ ਪੰਦਰਾਂ ਕਿਲੋ ਦੁੱਧ ਹੋਊਗਾ ਹੋਊਗਾ ਬੋਲਾ।
ਅੱਛਾ ਜੀ। ਲਓ ਜੀ, ਬੋਲਾ ਹੀ ਬੜਾ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਤਿਆਰ ਆ, ਬਿਲਕੁਲ ਹੀ ਨਾਰਮਲ ਰੇਟ ਆ ਬਾਈ ਦਾ।
ਹਾਂ
ਪਿੱਛੇ ਵੀ ਫੀਮੇਲ ਕਾਫ ਆ ਗਿਆ।
ਤੇ
ਤੇ ਕਹਿਣਾ ਬਾਈ ਜੀ ਕੁਝ?
ਬਾਕੀ ਵੇਖੋ ਠੀਕ ਆ, ਸੋਹਣੀ ਵਹਿੜ ਆ, ਸਾਰੀ ਚੰਗੀ ਆ, ਚਵਾਈ ਹੋ ਗਈ ਆ, ਸਭ ਕੁਝ ਹੋਣ ਡਿਆ ਵਧੀਆ, ਚਵਾਈ ਇੱਕ ਨੰਬਰ ਦੀ ਲੱਗੀ ਆ।
ਹਾਂਜੀ,
ਬਾਕੀ ਤੁਹਾਨੂੰ ਮੈਂ ਲੱਪਾ ਲੁੱਪਾ ਲਾਇਆ, ਸੂਈ ਤਾਜੀ ਹੈ, ਲੱਤ ਨੂੰ ਰੱਸੀ ਵੇਲੋ ਪਾਈ, ਗੱਲ ਵੀ ਛੱਡੀ ਦੀ ਹੈ।
ਠੀਕ ਆ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੂੰ
ਹਾਂ ਹਾਂਜੀ,
ਤਾਜ਼ਾ ਬੱਚਾ ਜੇ ਨਾੜੂ ਦੇ, ਬਿਲਕੁਲ ਹੀ ਫੀਮੇਲ ਕਾਫ ਇਹਦੇ ਪਿੱਛੇ। ਇਹ ਵੀ ਕੋਈ ਚੰਗੀ ਸੇਵਾ ਵਾਲਾ ਲੈ ਜੂ। ਚਲੋ
ਪੂਰੇ ਭਾਜੀ ਉਣੰਜਾ ਹਜ਼ਾਰ ਦੇ ਦਾਂਗੇ। ਹਾਂ ਨਾ ਹੀ ਆ, ਪਰ ਨਿੰਜਾ ਦੀ ਵੱਛੀ ਲੱਭਦੀ ਨਹੀਂ।
ਨਿੰਜਾ ਦੀ। ਲਓ ਜੀ ਹਜ਼ਾਰ।
ਵੀਡੀਓ ਚੈੱਕ ਕਰ ਲੈ ਸਾਰੀਆਂ ਮੇਰਾ ਵੀਰ, ਕਿਸੇ ਦੀਆਂ ਵੀ ਸਾਡੀਆਂ ਵੀ, ਇੰਨੇ ਦੀ ਵੱਛੀ ਲੱਭਦੀ ਨਹੀਂ, ਗਾਂ ਦੁੱਧ ਵਾਲੀ ਜੇ।
ਹਾਂਜੀ, ਠੀਕ ਹੈ, ਠੀਕ ਹੈ।
ਹੂੰ
ਲਓ ਜੀ, ਬਿਲਕੁਲ ਹੀ ਨਾਰਮਲ ਰੇਟ, ਬਿਲਕੁਲ ਹੀ ਰੱਬ ਦਾ ਨਾਂ ਹੀ ਹੁੰਦਾ ਪਰੇ।
ਇੱਕ ਆ ਜਰਸੀ ਜੇ,
ਤੇ ਇੱਕ ਹੁਣ ਜਰਸੀ ਦਿਖਾਉਂਦੇ ਆਪਾਂ।
ਇੱਕ ਦੁੱਧ ਸੱਤ ਕਿਲੋ ਜੇ।
ਅੱਛਾ ਜੀ,
ਹਾਂ
ਲਓ ਜੀ, ਸੱਤ ਲੀਟਰ ਦੁੱਧ ਤਿਆਰ, ਜਰਸੀ ਵਹਿੜ ਆ ਗਈ ਪਿਓਰ ਪੰਜਾਬ ਵਾਲੀ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਭਾਈ ਦੋ ਢਾਈ ਮਹੀਨੇ ਲੱਗ ਜਾਗੇ ਹੋ ਗਏ ਸੂਈ।
ਠੀਕ ਹੈ, ਲਓ ਜੀ, ਦੋ ਤੋਂ ਢਾਈ ਮਹੀਨੇ ਦੀ।
ਉਹਦਾ ਮੈਂ ਲਿਆਂਦੀ ਘਰੇ ਰੱਖਣ ਲਈ ਏ, ਮੇਰਾ ਬੰਦਾ ਕਿਹਾ ਮੁੰਡਾ ਰੱਖਿਆ ਭੱਜ ਗਿਆ ਵਾ, ਮੈਂ ਹੁਣ ਇਹ ਵੀ ਵੇਚਣੀ ਆ।
ਅੱਛਾ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ,
ਮੇਰੇ ਕੋਲ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਪਾਂ ਛੇ ਕਿਲੋ ਦੁੱਧ ਲੀਟਰ ਮਾਰ ਕੇ ਦਵਾਂਗੇ। ਤੇ ਠੰਡੀ ਧੀਰੀ, ਕੋਈ ਇਹਨੂੰ ਭਾੜਾ ਨਹੀਂ, ਕੋਈ ਨਹੀਂ, ਇੱਦਾਂ ਬਹਿ ਥੱਲੇ ਬਸ ਇੱਦਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਅੱਛਾ ਜੀ, ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ ਗਈਆਂ ਵੈੜ ਦੇ ਵਿੱਚ ਤੇ ਫੇਸ।
ਇਹਨੂੰ ਮੈਂ ਟੀਕਾ ਭਰਾਈ ਨੂੰ ਪੰਦਰਾਂ ਵੀਹ ਦਾ ਟੀਕਾ ਭਰਾਈ ਨੂੰ ਹੋ ਗਏ ਇਹਨੂੰ।
ਅੱਛਾ ਜੀ,
ਚਲੋ ਕਿਸੇ ਵੀਰ ਦੇ ਕਰਮਾਂ ਨਿਕਲ ਆਵੇ ਦੇ।
ਠੀਕ ਹੈ, ਠੀਕ ਹੈ।
ਹੂੰ।
ਲਓ ਜੀ, ਫੇਸ ਫੂਸ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ, ਬਦਾਮੀ ਕਲਰ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਪਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਅਗਲੇ ਬੰਨੇ ਵੇਖੋ ਬਹਾਨਾ, ਅਗਲੇ ਬੰਨੇ ਵੇਖੋ।
ਤੇ ਇਸ ਟਾਈਮ ਜਿਹੜਾ ਛੇ ਲੀਟਰ ਬਾਈ ਕਹਿੰਦਾ ਕਿ ਬਿਲਕੁਲ ਹੀ ਦੁੱਧ ਤਿਆਰ ਆ।
ਤੇ ਦੁੱਧ ਭਾਈ ਇਹਦਾ ਕਾਹਦਾ ਜੇ ਮੱਤ ਹਿਸਾਬ ਨਾਲ ਦਹੀਂ ਵਰਗਾ ਸੰਘਣਾ ਕੁੜੀ ਦੁੱਧ ਦਾ।
ਹਾਂ, ਅੱਛਾ ਜੀ, ਲਓ ਜੀ, ਫੈਟ ਕੁਆਲਿਟੀ ਵੀ ਚਲੋ ਚੰਗੀ ਜਾਊਗੀ ਤਾਂ ਮੱਝਾਂ ਦੇ ਹਿਸਾਬ ਬਰਾਬਰ ਹੀ ਆ ਗਈ।
ਹਾਂ,
ਇਹਦਾ ਬਾਈ ਜੀ ਮੁੱਲ ਫਿਰ?
ਇਹ ਭਾਜੀ ਹਾਂ ਨਾ ਆਪਾਂ ਦੇ ਦਾਂਗੇ ਪੰਦਰਾਂ ਹਜ਼ਾਰ ਦੀ,
ਠੀਕ ਹੈ, ਲਓ ਜੀ, ਪੰਦਰਾਂ ਹਜ਼ਾਰ ਦੀ ਆ ਜੂਗੀ ਤੇ ਤੇਰਾਂ ਦੀ।
ਤੇਰਾਂ ਹਜ਼ਾਰ ਦੀ ਭਾਜੀ ਹਾਂ ਨਾ ਦੇ ਦਾਂਗੇ ਵੀ। ਬਾਕੀ ਉਹ ਵੀਰ ਦੀ ਸਾਈ ਆਈ ਇੱਕ ਮੱਝ ਦੀ
ਬਾਰਾਂ ਹਜ਼ਾਰ ਬਾਰਾਂ ਦੀ।
ਅੱਛਾ ਜੀ, ਬਾਰਾਂ ਦੀ ਦੇ ਦਈਏ।
ਕੱਲ ਦੀ, ਦੇ ਦਾਂਗੇ ਬਾਰਾਂ ਦੀ।
ਲਓ ਜੀ, ਬਾਰਾਂ ਹਜ਼ਾਰ ਦੀ ਤੇ ਛੇ ਲੀਟਰ ਦੁੱਧ।
ਇੱਕ ਆ ਮੱਝ ਦੀ ਸਾਈ ਆਈ ਕੱਲ ਦੀ, ਕਿਸੇ ਵੀਰ ਨੇ ਪਾਇਆ ਦਾ ਪੈਂਤੀ ਸੌ ਰੁਪਈਆ, ਪੰਜ ਸੌ ਪਹਿਲੋਂ ਪਾਇਆ, ਤਿੰਨ ਹਜ਼ਾਰ ਫੇਰ।
ਅੱਛਾ ਜੀ,
ਤੇ ਵੀਰ ਹੁਣ ਮੇਰੇ ਕੋਲ ਵੀਰ ਦਾ ਨੰਬਰ ਨਿਕਲ ਗਿਆ ਫੋਨ ਦੇ ਵਿੱਚੋਂ, ਉਹਨੂੰ ਮੇਰੇ ਵੀਰ ਨੂੰ ਯਾਦ ਹੈ ਹੁਣ ਆਪਣੀ ਮੱਝ ਲੈ, ਤੇ ਉਹਨੇ ਵੀ ਕੱਲ ਦਾ ਫੋਨ ਲਾਇਆ ਵੀ ਤੇ ਆਂਦਾ ਮੈਂ ਭਾਜੀ ਝੋਨਾ ਝੋਨਾ ਥੋੜਾ ਕੱਢਿਆ ਦਵਾਈ ਦਵਾਈ ਪਾਉਣਾ, ਤੇ ਮੇਰੇ ਕੋਲ ਨੰਬਰ ਗਿਆ ਨਿਕਲ ਵੀਰ ਦਾ, ਤੇ ਮੇਰਾ ਵੀਰ ਜਿਹਨੇ ਪੈਂਤੀ ਸੌ ਰੁਪਈਆ ਪਾਇਆ ਆਪਣੀ ਮੱਝ ਆਣ ਕੇ ਖੜੇ।
ਠੀਕ ਆ। ਅੱਛਾ ਜੀ, ਅੱਛਾ ਅੱਛਾ, ਠੀਕ ਆ।
ਠੀਕ ਹੈ ਨਾ ਗੱਲ?
ਇਹ ਬਿਲਕੁਲ ਸਹੀ ਗੱਲ ਹੈ ਜੀ,
ਮੇਰੇ ਕੋਲ ਭਾਜੀ ਨੰਬਰ ਉੱਡ ਗਿਆ, ਤੁਹਾਨੂੰ ਫੋਨ ਦੇ ਵਿੱਚ ਨਹੀਂ ਕਿੰਨੇ ਨੰਬਰ ਫੀਡ ਕਰੇ ਹੁਣ।
ਇਹ ਤਾਂ ਗੱਲ ਸਹੀ ਹੈ ਜੀ।
ਇਹ ਅੱਠਾਂ ਮਹੀਨੇ ਦੀ ਗੱਭਣ ਆ, ਦੁੱਧੋਂ ਡਰਾਈ ਆ, ਤੇ ਮੇਰਾ ਵੀਰ ਇਹਨੂੰ ਆਣ ਕੇ ਆਪਣੀ ਲੈ ਜਾਏ, ਸਾਡੇ ਕੋਲ ਮੇਰੇ ਕੋਲ ਨੰਬਰ ਗਿਆ ਨਿਕਲ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਜਿਹੜੇ ਵੀਰ ਭਰਾ ਨੇ ਸਾਈ ਪਾਈ ਆ ਪੈਂਤੀ ਸੌ ਦੇ, ਚੁੱਪ ਕਰਕੇ ਆਪਣੀ ਝੋਟੀ
ਹਾਂ
ਮੱਝ ਲੈ।
ਲਦਾਲੇ ਵੀਰ ਦੇ ਕੋਲੋਂ।
ਹਾਂ
ਤੇ ਭਲਾ ਕੀ ਚੱਕਰ, ਕੱਲ ਨੂੰ ਕਿਸੇ ਨੂੰ ਮਾੜਾ ਕਹਿਣਾ ਜਾਂ ਸਾਨੂੰ ਕਹਿਣਾ, ਵੀਰ ਨੂੰ ਕਹਿਣਾ।
ਹਾਂ, ਹੁਣ ਆਪਣੇ ਕੋਲ ਸਾਈ ਆਈ ਵੀਰ ਜੀ, ਮੇਰੇ ਕੋਲ ਨੰਬਰ ਹੈ ਨਹੀਂ ਉਹਦਾ ਹੁਣ। ਮੈਂ ਦੋ ਤਿੰਨ ਗਲਤ ਨੰਬਰ ਲਾ ਬੈਠਾ, ਮੈਂ ਕਿਹਾ ਆ ਹੋਣਾ ਸ਼ਾਇਦ ਆ ਹੋਣਾ, ਤੇ ਨਹੀਂ ਮੈਨੂੰ ਨੰਬਰ ਲੱਭਾ, ਤਾਂ ਮੈਂ ਨੰਬਰ ਉੱਡ ਉੱਡ ਜਾਂਦੇ ਫੋਨ ਚੋਂ।
ਹਾਂਜੀ ਹਾਂਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ,
ਤੇ ਮੇਰਾ ਵੀਰ ਆ ਜੇ ਆਪਣੀ ਮੱਝ ਖੜੇ ਆਣ ਕੇ ਨਾਲੇ।
ਬਿਲਕੁਲ ਸਹੀ ਗੱਲ ਹੈ ਜੀ। ਚਲੋ ਇਸ ਤਰ੍ਹਾਂ ਹੁਣ ਮਾਲ ਰੁਕਦਾ ਨਹੀਂ ਤੇ ਤੁਸੀਂ ਗਾਂਹ ਹੋਏ, ਚਲੋ ਹੋਰ ਵੀ ਕਈ ਫੋਨ ਆਉਂਦੇ ਆ।
ਹਾਂ ਹਾਂਜੀ,
ਲਓ ਭਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ। ਚੱਲ।